ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ। ਕੁਝ ਕਲੈਕਸ਼ਨਾਂ ਜਿਹੜੀਆਂ ਨੇ ਉਹ ਆਉਣਗੀਆਂ ਜੀ ਪਸ਼ਮੀਨਾ ਦੀਆਂ। ਫਸਟ ਕਲੈਕਸ਼ਨ ਜਿਹੜੀ ਇਸ ਵੇਲੇ ਸਕਰੀਨ ਤੇ ਚੱਲ ਰਹੀ ਹੈ, ਪਸ਼ਮੀਨਾ ਦੀ ਹੈ। ਅੱਠ ਸੌ ਰੁਪਏ ਰੇਟ ਹੈ, ਪੰਜ ਮੀਟਰ ਦਾ ਤੁਹਾਨੂੰ ਡਿਜੀਟਲ ਪ੍ਰਿੰਟ ਵਾਲਾ ਪਸ਼ਮੀਨਾ ਦਾ ਸੂਟ ਮਿਲੇਗਾ। ਅੱਠ ਸੌ ਰੁਪਏ ਦਾ ਰੇਟ ਹੈ, ਪਸ਼ਮੀਨਾ ਦਾ ਸੂਟ ਮਿਲੇਗਾ ਪੰਜ ਮੀਟਰ ਦਾ ਤੇ ਨਾਲ ਪਸ਼ਮੀਨਾ ਦਾ ਹੀ ਤੁਹਾਨੂੰ ਜਿਹੜਾ ਇਹਦਾ ਸਟਾਲ ਦੁਪੱਟਾ ਮਿਲੇਗਾ। ਆਰ ਬੀ ਡਿਜੀਟਲ ਬ੍ਰਾਂਡ ਵੱਲੋਂ ਬਹੁਤ ਹੀ ਪਿਆਰੇ ਸੂਟ ਆਏ ਨੇ ਪ੍ਰਿੰਟਾਂ ਦੇ ਵਿੱਚ। winterspecial ਪਸ਼ਮੀਨਾ ਦਾ ਟੌਪ ਐਂਡ ਬਾਟਮ ਦੀਆਂ ਕਲੈਕਸ਼ਨ ਆਈਆਂ, ਰੰਗ ਇਹਨਾਂ ਵਿੱਚ ਪੰਜਾਹ ਨੇ ਲਗਭਗ। ਇਹੀ ਸੇਮ ਸੂਟ ਜਿਹੜੇ ਨੇ ਕਾਟਨ ਦੇ ਪ੍ਰਿੰਟ ਵਿੱਚ ਵੀ ਆਉਂਦੇ ਨੇ, ਇਹੀ ਸੇਮ ਸੂਟ ਜਿਹੜੇ ਨੇ ਤੁਹਾਨੂੰ ਕਈ ਵਾਰੀ ਕਰੇਪ ਤੇ ਜਾਰਜਟ ਵਿੱਚ ਆ ਜਾਂਦੇ। ਹੁਣ ਇਹ ਆਏ ਨੇ ਪਸ਼ਮੀਨਾ ਦੇ ਵਿੱਚ, ਵੁਲਨ ਪਸ਼ਮੀਨਾ ਦਾ ਪ੍ਰਿੰਟ ਹੈ। ਛੇ ਸੌ ਤੀਹ ਰੁਪਏ ਸੂਟ ਦਾ ਰੇਟ ਹੈ ਇੱਕ ਦਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ, ਟੋਟਲ ਤੁਹਾਨੂੰ ਪੰਜ ਮੀਟਰ ਕੱਪੜਾ ਮਿਲੇਗਾ। ਤੇ ਜਿਹੜੇ ਜਿਹੜੇ ਕੰਟਰਾਸਟ ਇੱਥੇ ਬਣੇ ਹੋਏ ਨੇ, ਉਹੀ ਉਹੀ ਤੁਹਾਡੇ ਘਰ ਤੱਕ ਪਹੁੰਚਣਗੇ। ਸ਼ਿਪਿੰਗ ਚਾਰਜਸ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਤੁਸੀਂ ਅਗਰ ਇਹਨਾਂ ਸੂਟਾਂ ਨੂੰ ਆਰਡਰ ਕਰਦੇ ਹੋ ਤੇ ਤੁਹਾਡੇ ਘਰ ਤੱਕ ਜਿਹੜੇ ਕਿ ਸੂਟ ਪਹੁੰਚਣਗੇ। ਇਹ ਸੂਟ ਜਿਹੜੇ ਨੇ ਇਹਨਾਂ ਹੀ ਪ੍ਰਿੰਟਾਂ ਦੇ ਨਾਲ ਕਈ ਵਾਰੀ ਆਉਂਦੇ ਨੇ, ਪਰ ਹੁਣ ਇਹਨਾਂ ਵਿੱਚ ਕੁਛ ਨਵੇਂ ਰੰਗ ਐਡ ਕੀਤੇ ਨੇ। ਪਿਛਲੀ ਵਾਰੀ ਇਹ ਰੰਗ ਪੈਂਤੀ ਆਏ ਸੀ, ਇਸ ਵਾਰੀ ਲਗਭਗ ਪੰਜਾਹ ਰੰਗ ਜਿਹੜੇ ਨੇ ਨਵੇਂ ਐਡ ਹੋਏ ਨੇ, ਪੰਦਰਾਂ ਰੰਗ ਲਗਭਗ। ਬਿਲਕੁਲ ਨਵੇਂ ਨਵੇਂ ਰੰਗ ਆਏ ਨੇ। ਛੇ ਸੌ ਤੀਹ ਰੁਪਏ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਪਸ਼ਮੀਨਾ ਦੀ ਸ਼ਰਟ, ਪਸ਼ਮੀਨਾ ਦਾ ਬਾਟਮ ਹੈ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ। ਪੰਜ ਮੀਟਰ ਦਾ ਟੋਟਲ ਕੱਪੜਾ ਤੁਹਾਨੂੰ ਸਿਰਫ ਤੇ ਸਿਰਫ ਛੇ ਸੌ ਤੀਹ ਰੁਪਿਆਂ ਦੇ ਵਿੱਚ ਮਿਲੇਗਾ। ਸ਼ਿਪਿੰਗ ਚਾਰਜਸ ਫ੍ਰੀ ਹੈ। ਵਿੰਟਰ ਆ ਰਹੇ ਤੇ ਵਿੰਟਰ ਲਈ ਜਿਹੜਾ ਵੁਲਨ ਪਸ਼ਮੀਨਾ ਦਾ ਜਿਹੜਾ ਸੂਟ ਹੈ, ਬਹੁਤ ਹੀ ਵਧੀਆ ਰਹਿੰਦਾ ਹੈ। ਤੁਸੀਂ ਇਹਨੂੰ ਡੇਲੀ ਵੀਅਰ ਘਰ ਵਿੱਚ ਪਾ ਸਕਦੇ ਹੋ, ਆਫਿਸ ਵੀਅਰ ਜਾਂ ਡੇਲੀ ਡਿਊਟੀ ਤੇ ਜਾਣ ਵਾਲੀਆਂ ਭੈਣਾਂ ਨੂੰ ਵੀ ਜਿਹੜੀਆਂ ਇਹਨਾਂ ਸੂਟਾਂ ਨੂੰ ਬੜੀ ਵਧੀਆ ਤਰ੍ਹਾਂ ਨਾਲ ਸਟਾਲ ਨੂੰ ਔਰ ਕੰਟਰਾਸਟ ਕਰ ਲਓ ਤੇ ਬੜੀ ਵਧੀਆ ਲੁੱਕ ਆਉਂਦੀ ਹੈ, ਕਿਉਂਕਿ ਪਸ਼ਮੀਨਾ ਦੇ ਸੂਟਾਂ ਵਿੱਚ ਜਿਹੜੇ ਪ੍ਰਿੰਟ ਨੇ ਉਹ ਬੜੇ ਹੀ ਵਧੀਆ ਤੇ ਘੈਂਟ ਆਏ ਨੇ ਇਸ ਵਾਰੀ। ਸਾਰੇ ਸੂਟ ਅਵੇਲੇਬਲ ਨੇ ਜਿੰਨੇ ਵੀ ਐਡ ਕੀਤੇ ਨੇ ਵੀਡੀਓ ਦੇ ਵਿੱਚ। ਕੋਈ ਵੀ ਕੁਐਰੀ ਕਰਨੀ ਤਾਂ ਉਹਦੇ ਲਈ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ। ਸੂਟ ਜਿੰਨੇ ਵੀ ਐਡ ਕੀਤੇ ਨੇ, ਸ਼ਿਪਿੰਗ ਚਾਰਜਸ ਜਿਹੜੀ ਉਹ ਸਾਰਿਆਂ ਸੂਟਾਂ ਤੇ ਫ੍ਰੀ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਸੀਂ ਆਲ ਓਵਰ ਇੰਡੀਆ ਜਿੱਥੇ ਵੀ ਇਹਨਾਂ ਸੂਟਾਂ ਨੂੰ ਆਰਡਰ ਕਰੋਗੇ। ਤੇ ਜਿਹੜੇ ਇਹਨਾਂ ਸੂਟਾਂ ਵਿੱਚ ਰੰਗ ਨੇ ਉਹ ਵੀ ਕਈ ਕਾਫੀ ਜਿਹੜੇ ਨਵੇਂ ਆਏ ਨੇ ਇਸ ਵਾਰੀ। ਬਹੁਤ ਹੀ ਪਿਆਰਾ ਕਰੇਪ ਸਿਲਕ ਦੇ ਵਿੱਚ ਬੜੇ ਹੀ ਟਰੈਂਡੀ ਪ੍ਰਿੰਟ ਆਏ ਨੇ, ਫਲਾਵਰਿੰਗ ਪ੍ਰਿੰਟ ਵਾਲਾ ਡਿਜ਼ਾਈਨ ਆਇਆ, ਪੰਜ ਕਲਰ ਵਿੱਚ ਨੇ। ਛੇ ਸੌ ਅੱਸੀ ਰੁਪਏ ਰੇਟ ਹੈ, same as it is colour ਆਏਗਾ। ਪੰਜ ਮੀਟਰ ਕੱਪੜਾ ਤੁਸੀਂ ਇਹਦਾ 'ਚ ਜਿਹੜਾ ਲੈ ਸਕਦੇ ਹੋ ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਿਆਂ ਦੇ ਵਿੱਚ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.